ਗੱਲ Prem dhillon ਨੂੰ ਕਹਿ ਰਿਹਾ। ਉਹ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਸਹਿਜ ਵੀ, ਪਤਾ ਨਹੀਂ ਕੀ ਨਾਮ ਉਹਦਾ ਹਨਾ ਮੁੰਡੇ ਦਾ। ਪਹਿਲਾਂ ਤੈਨੂੰ ਕੁੱਟਣਾ ਸੀ, ਹੁਣ ਤੇਰਾ ਸਾਰਾ ਗਰੁੱਪ ਕੁੱਟਣਾ। ਅੱਜ ਮੇਰੇ ਕੋਲੇ ਭੈਣ ਆਈ ਵੀ ਸੀ, ਭੈਣ ਦਾ ਤੂੰ ਅੰਮ੍ਰਿਤਸਰ ਜਾ ਕੇ ਉਹਦੇ ਹੱਥ ਦੀ ਚਾਹ ਪੀਂਦਾ ਰਿਹਾ ਹਨਾ, ਉਹਦੇ ਘਰੇ ਜਾਂਦਾ ਰਿਹਾ ਲੰਗੌੜ। ਤੈਨੂੰ ਨੈਕਸਟ ਲੈਵਲ ਕੁੱਟਣਾ ਯਾਰ, ਤੁਸੀਂ ਕੁੜੀ ਦੀ ਜ਼ਿੰਦਗੀ ਰੋਲ ਗਏ ਯਾਰ। 3 ਘੰਟੇ ਕੁੜੀ ਰੋਈ ਗਈ ਆ ਮੇਰੇ ਕੋਲੇ ਬੈਠੀ, ਕਹਿੰਦੀ ਵੀਰੇ ਦੇਖੀ, ਕਹਿੰਦੀ ਮੈਂ ਪ੍ਰੇਮ ਨੂੰ ਬੜੀਆਂ ਚਾਹਾਂ ਵੀਰ ਜੀ, ਕਹਿੰਦੀ ਮੈਂ ਬੁਲਾਉਂਦੀ ਹੁੰਦੀ ਸੀ ਵੀ ਮੇਰਾ ਵੀਰ ਆਇਆ ਬੈਠਾ ਨਾ। ਭੈਣ ਚੋਦੋ, ਕਦੇ ਇਹ ਸੋਚਿਆ ਤੁਹਾਨੂੰ ਕੋਈ ਖਵਾਉਂਦਾ ਰੋਟੀ ਪਾਣੀ, ਉਹਦੀ ਇੱਜ਼ਤ ਕਿਵੇਂ ਕਰਨੀ ਹਨਾ? ਤੈਨੂੰ ਤਾਂ ਵੱਢਣਾ ਸੀ, ਤੈਨੂੰ ਤਾਂ ਹੁਣ ਪਹਿਲਾਂ ਤਾਂ ਕੁੱਟਣਾ ਸੀ, ਹੁਣ ਤੈਨੂੰ ਰੱਜ ਕੇ ਕੁੱਟਣਾ। ਦੂਜੀ ਗੱਲ ਸਹਿਜ ਵੀ ਜਿਹੜਾ ਤੇਰਾ ਮਿਊਜ਼ਿਕ ਬਣਾਉਂਦਾ ਉਹਨੂੰ ਕੁੱਟਣਾ, ਕੁੜੀ ਵਿਆਹੀ ਵੀ ਸੀ ਸਹਿਜ ਵੀ ਦੇ ਕੁੱਟਣਾ, ਕੁੜੀ ਵਿਆਹੀ ਵੀ ਸੀ ਸਹਿਜ ਵੀ ਦੇ ਭਾਈ ਨਾਲ ਹਨਾ। ਗਿਆਨੀ ਨੂੰ ਬਾਹਲਾ ਕੁੱਟਣਾ, ਗਿਆਨੀ ਬੜੇ ਹਰਾਮੀ ਨੇ, 95 ਲੱਖ ਕੁੜੀ ਤੋਂ ਖਾ ਗਿਆ। ਹੁਣ ਤੁਸੀਂ ਕਈ ਤਾਂ ਐ ਸੋਚੋਗੇ ਲੈ ਊਈਂ ਫੁੱਦੂ ਖਿੱਚੀ ਜਾਂਦਾ, 95 ਲੱਖ ਰੁਪਈਆ ਥੋੜ੍ਹਾ ਨਾ ਐ ਖਾ ਜੂ ਕੋਈ। 95 ਲੱਖ ਕੁੜੀ ਤੋਂ ਮੁੰਡਾ ਖਾ ਗਿਆ। ਉਹਦੀ ਫੋਟੋ ਵੀ ਪਾਉਣਾ, ਮੇਰੇ ਕੋਲ ਫੋਟੋ ਪਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Prem dhillon ਦੀ ਅਕਸਰ ਚਰਚਾ ਚੱਲਦੀ ਰਹਿੰਦੀ ਹੈ, ਜਿਸ ਨੂੰ ਲੈ ਕੇ ਦੋਸਤੋ ਇੱਕ ਵਿਵਾਦ ਕਾਫੀ ਅੱਗੇ ਆ ਰਿਹਾ ਹੈ, ਜਿਸ ਨੂੰ ਲੈ ਕੇ ਦੋਸਤੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਮਨਪ੍ਰੀਤ ਮੰਨੇ ਦੀ, ਜਿਸ ਦੇ ਵਿੱਚ ਉਸਨੇ ਰਿਪਲਾਈ ਕੀਤਾ ਹੈ Prem dhillon ਨੂੰ ਅਤੇ ਸਿੱਧੀ ਸਿੱਧੀ ਧਮਕੀ ਦਿੱਤੀ ਹੈ ਕਿ ਤੈਨੂੰ ਹੁਣ ਅਸੀਂ ਸਾਰਿਆਂ ਨੇ ਰਲ ਕੇ ਕੁੱਟਣਾ ਤੇ ਚੰਗੀ ਰੀਝ ਦੇ ਨਾਲ ਕੁੱਟਣਾ ਹੈ, ਕਿਉਂਕਿ ਤੂੰ ਸਾਡੀ ਭੈਣ ਦੀ ਇੱਕ ਜ਼ਿੰਦਗੀ ਖਰਾਬ ਕੀਤੀ ਹੈ ਅਤੇ ਹੋਰ ਵੀ ਕਈ ਖੁਲਾਸੇ ਕੀਤੇ ਨੇ Prem dhillon ਦੇ ਬਾਰੇ। ਤੇ ਹੁਣ ਦੇਖਣਾ ਇਹ ਹੈ ਕਿ Prem dhillon ਦੇ ਵੱਲੋਂ ਕੀ ਰਿਪਲਾਈ ਆਉਂਦਾ ਹੈ। ਫਿਲਹਾਲ ਦੋਸਤੋ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।